ਆਹ ਵੇਖੋ ਭਾਜੀ, ਸਾਰੇ ਲੀੜੇ ਪਾੜੇ ਆਵੇ ਸਾਰੇ ਹੀ ਮੇਰੇ, ਸਾਰਾ ਕ- ਲੀੜਾ ਲੱਤਾ ਪਾੜਿਆ ਮੇਰਾ ਹੈ, ਸਾਰਾ ਪਾੜ ਕੇ ਆਂਦੇ ਸੀ ਬੇਗਾਂ ਨੰਗੀ ਕਰਦੀ ਸਾਡੀ ਘਰਾਂ ਦੇ ਜਾਂਦਾ ਮੁੰਡਾ ਆਏ ਆ ਜਾਉ ਆ। ਸਾਰੇ ਕੱਪੜੇ ਪਾੜ ਕੇ ਤੇ ਆਵੇ ਸੁੱਟੇ ਇਹਨਾਂ।
ਕੀ ਨਾਂ ਜੀ ਤੁਹਾਡਾ?
ਭਾਜੀ, ਮੇਰਾ ਨਾਂ ਚਰਨ ਕੌਰ ਆ।
ਪਿੰਡ ਕਿਹੜਾ ਜੀ?
ਪਿੰਡ ਥੇ ਕੱਲਾ।
ਆੜਾ ਖਲਾਰਾ ਪਿਆ ਤੁਹਾਡੇ ਘਰੇ, ਕੀ ਗੱਲ ਹੋਈ ਆ?
ਖਲਾਰਾ ਭਾਜੀ, ਰਾਤੀ ਸਾਢੇ ਨੌ ਵਜੇ ਆਏ ਆ। ਮੇਰਾ ਪ- ਇੱਧਰ ਕੇ ਮੁੰਡੇ ਨਾਲ, ਸਰਪੰਚ ਦੇ ਭਰਾ ਨਾਲ ਮੇਰਾ ਮੁੰਡੇ ਦਾ ਖੂਨ ਸਹਿਣ ਆ, ਕੰਮ ਧੰਦਾ ਮੈਂ ਗੋਹਾ ਕੂੜਾ ਉਹਨਾਂ ਦਾ ਕਰਦੀ ਆ, ਤੇ ਉਹ ਪਾਸੇ ਕੁੜੀ ਕੋਈ, ਉਹਨੇ ਆਪੇ ਹੀ ਆਵਾਜ਼ ਦਿੱਤੀ ਆ ਬਾਵੀ ਨੂੰ, ਤੇ ਬਾਵੀ ਲੰਬਰ ਫੜਾ ਦੇ ਮੁੰਡੇ ਨੂੰ। ਤੇ ਲੰਬਰ ਫੜਾਉਣ ਚ ਮੁੜ ਕੇ ਉਹਦੀ ਮਾਂ ਨੇ, ਚਾਚੀ ਉਹਦੀ ਨੇ ਵੇਖ ਲਿਆ ਤੇ ਨਾਲ ਰੌਲਾ। ਭਾਜੀ, ਕੰਧ ਟੱਪ ਕੇ ਆਏ ਆ।
ਹੂੰ।
ਤੇ ਆਉਂਦੇ ਨਾਲ ਰਜਾਈ ਦੀ ਚੁੱਕੀ ਜਦੋਂ, ਉਦੋਂ ਮੇਰੇ ਸਾਥੀ ਸੁੱਤੀ ਨੇ ਨਾ ਹੱਥ ਨਾਲ ਕੁੱਟਣ ਕਰਨ ਕੀਤੀ ਆ, ਮੇਰੇ ਕੱਪੜੇ ਨਾਲ ਹੀ ਇਹਨਾਂ ਸਾਰੇ ਪਾਰ ਤੇ ਤੇ ਰੱਜੇ ਸਰਾ ਆਏ ਆ। ਜਦੋਂ ਸਾਰਾ ਕੁਛ ਇਹਨਾਂ ਕੀਤਾ ਕਰਾਇਆ, ਬਾਅਦ ਚ ਮੈਂ ਰੌਲਾ ਪਾਇਆ, ਮੇਰੀ ਕਿਸੇ ਨੇ ਆਵਾਜ਼ ਨਹੀਂ ਸੁਣੀ। ਮੈਂ ਗਿਆਰਾਂ ਵਜੇ ਤੱਕ ਭਾਜੀ ਗਾਲਾਂ ਕੱਢਦੀ ਰਹੀ, ਕਿਸੇ ਨੇ ਬਾਹਰ ਨਿਕਲ ਕੇ ਇੱਕ ਵਾਰ ਨਹੀਂ ਪੁੱਛਿਆ ਵੀ ਤੇ ਕੀ ਗੱਲ ਹੋ ਗਈ, ਲਿਆ ਪੁੱਛ ਗਏ।
ਹੂੰ।
ਤੇ ਬਾ- ਬਾਅਦ ਚ ਦਿਨੇ ਆਖਿਆ ਸਾਡੇ ਬੂਹੇ ਨੀ ਖੜਕਾਏ। ਭਾਜੀ, ਜਦੋਂ ਮੇਰੀ ਰਾਤ ਨੀ ਕਿਸੇ ਨੇ ਬਾਤ ਪੁੱਛੀ ਵੀ ਤਾਂ ਦਿਨੇ ਮੈਂ ਕਿਹਦੇ ਬੂਹੇ ਖੜਕਾਉਂਦੀ?
ਤੇ ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ।
ਕਿੱਥੇ?
ਖਾਲੜੇ ਥਾਣੇ 'ਚ। ਉਹ ਵੀ ਸਵੇਰ ਦੀ ਸਾਡੀ ਕੋਈ ਸੁਣਾਈ ਨਹੀਂ ਉਹਨਾਂ ਵੀ ਕੀਤੀ ਵੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਮੰਗ ਕਰਦੇ, ਜਿੰਨਾ ਹਰਕਤਾਂ ਕੀਤੀਆਂ ਇਹਨਾਂ ਨਾਲ ਇਹੋ ਜਿਹਾ ਕੰਮ ਕੀਤਾ ਜਾਵੇ, ਜਦੋਂ ਕੋਈ ਗੱਲ ਚ ਬਾਤ ਚ ਮੇਰਾ ਪੋਤੇ ਜਦੋਂ ਉੱਠਦੇ ਆਖਦੇ ਤੇ ਮੁੰਡੇ ਨੂੰ, ਹੁਣ ਮੇਰਾ ਮੁੰਡਾ ਰਾਤ ਦਾ ਭੱਜਾ, ਜੇ ਮੇਰਾ ਪੋਤਾ ਲੱਭਾ ਮੈਂ ਇਹਨਾਂ ਦੇ ਪੇਟੇ ਪਾਉਣਾ। ਫੇਰ ਮੁੰਡੇ ਮੇਰੇ ਨੂੰ ਆਂਦੇ ਤੇਰੀਆਂ ਲੱਤਾਂ ਬਾਹਾਂ ਤੋੜ ਦੇਣੀਆਂ। ਭਾਜੀ, ਸਾਡੀ ਹੱਥ ਜੋੜ ਕੇ ਇਹੋ ਬੇਨਤੀ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਗਰੀਬ ਆਈ ਬੰਦੇ ਗੋਹਾ ਥੋੜ੍ਹ ਥੋੜ੍ਹ ਕੇ ਅਸੀਂ ਰੋਟੀ ਖਾਂਦਾ ਆ, ਜਿਹੜਾ ਉੱਠਦਾ ਸਾਨੂੰ ਤੰਗ ਕਰਦਾ, ਕਿਹੜੀ ਵਜ੍ਹਾ ਤੋਂ ਹੀ ਤੰਗ ਕਰਦਾ? ਜਦੋਂ ਕਿਸੇ ਨੂੰ ਮਾਰੀ ਨਹੀਂ ਚੰਗੀ ਨਹੀਂ ਕਹਿੰਦੇ ਵੀ। ਗਰੀਬ ਲੋਕ ਕਈ ਹੈਗੇ ਆ, ਉਹ ਵੱਡੇ ਲੋਕ ਆ, ਉਹਨਾਂ ਦੀਆਂ ਰੀਸਾਂ ਹੀ ਕਿੱਥੋਂ ਕਰ ਲਈਆਂ? ਅਸੀਂ ਗੋਹਾ ਸੁੱਟ ਕੇ ਰੋਟੀ ਖਾਣ ਵਾਲੇ ਆ। ਮਾਸਾ ਮਾਸਾ ਜਿੰਨਾ ਹੀ ਪੁੱਤ ਪਾਲੇ ਆ ਤੇ ਇਹ ਬਸ ਆਂਦੇ ਇਹਨਾਂ ਨੂੰ ਮਾਰ ਤੇ ਗਏ ਕਰਦੇ ਆ, ਕੋਈ ਸਾਡੇ ਨਾਲ ਨਹੀਂ ਆ, ਅਸੀਂ ਇਕੱਲੇ ਹੀ ਆ।
ਕੀ ਨਾਂ ਜੀ ਵੀਰ ਜੀ, ਕਿਹੜਾ ਪਿੰਡ ਜੀ?
ਮੇਰਾ ਨਾਮ ਹੈਗਾ ਸਰ ਪਰਮਜੀਤ ਸਿੰਘ, ਪਿੰਡ ਥੇ ਕਲਾ।
ਤੇ ਇਹ ਨਾ ਤੁਹਾਡੇ ਪਿੰਡ ਦੀ ਰਹਿਣ ਵਾਲੀ ਔਰਤ ਆ ਤੇ ਚਰਨ ਕੌਰ, ਉਹਨੇ ਨਾ ਇਲਜ਼ਾਮ ਲਾਏ ਤੁਹਾਡੇ ਤੇ ਕਿ ਰਾਤ ਮੇਰੇ ਨਾਲ ਆਣ ਕੇ ਛੇੜਛਾੜ ਕੀਤੀ ਆ, ਕੁੱਟਮਾਰ ਕੀਤੀ ਆ ਤੇ ਕੰਧ ਟੱਪ ਕੇ ਜਿਹੜੇ ਬੰਦੇ ਅੰਦਰ ਹੋਏ ਆ, ਤੇ ਕੀ ਗੱਲ ਆ ਉਹ ਮਸਲਾ?
ਵੇਖੋ ਭਾਜੀ, ਉਹ ਤੇ ਗੱਲ ਸਾਨੂੰ ਪਤਾ ਸਵੇਰੇ ਲੱਗਣ ਡਈ ਆ, ਸਾਨੂੰ ਤੇ ਰਾਤ ਦੀ ਕੋਈ ਕੋਈ ਖਬਰ ਨਹੀਂ ਗੀ। ਅਸੀਂ ਤੇ ਆਪਦੇ ਘਰ 'ਚ ਆ, ਸਾਨੂੰ ਸਵੇਰੇ ਪਤਾ ਲੱਗਣ ਡਿਆ ਇੱਥੇ ਲਾਗੇ ਝਗੜਾ ਹੋਣ ਡਿਆ। ਸਾਨੂੰ ਇਹ ਨਹੀਂ ਪਤਾ ਵੀ ਝਗੜਾ ਕਿਹੜੇ ਰਿਲੇਟਡ ਤੇ ਉਹ ਮਸਲੇ ਤੇ ਹੋਣ ਡਿਆ ਵਾ। ਤੇ ਉਹ ਗੱਲਾਂ ਬਾਤਾਂ ਕਰਨ ਡਏ। ਉਹ ਤੋਂ ਬਾਅਦ ਅੱਧਾ ਘੰਟਾ ਬਾਅਦ ਜਦੋਂ ਸ਼ਾਂਤ ਹੋ ਗਏ ਨਾ ਇਹ, ਉਦੋਂ ਸਾਡੇ ਘਰੇ ਫਿਰ ਨਿੱਕੂ ਦੀ ਮੰਮੀ ਆਉਂਦੀ ਆ, ਉਹ ਦੱਸਦੀ ਵੀ ਤੁਹਾਡਾ ਨਾਂ ਲੈਣ ਡਏ। ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਤੇ ਉਹ ਕਹਿੰਦੀ ਕਿ ਤਿੰਨ ਜਣੇ ਆਏ ਆ, ਤੇ ਕੋਈ ਤੁਹਾਡਾ ਹੈਗੀ ਕੋਈ ਆਪਸ ਦੇ ਵਿੱਚ ਰੰਜਿਸ਼ ਕਿ ਜਾਂ ਵੈਸੇ ਹੀ?
ਰੰਜਿਸ਼ ਕੋਈ ਨਹੀਂ ਕਿ ਇਹਨਾਂ ਦਾ ਮੁੰਡਾ ਇੱਕ ਦਿਨ ਪਰਸੋਂ ਸ਼ਾਮਾਂ ਨੂੰ ਆਇਆ ਵਾ ਸਾਡੇ ਘਰੇ ਮਨਜਿੰਦਰ ਸਿੰਘ ਦਾ ਸੁਨਾਹ ਲੈ ਕੇ, ਤੇ ਇਹ ਮਤਲਬ ਜਿਹੜੀ ਮੇਰੀ ਮਿਸਿਜ ਆ ਤੇ ਮੇਰਾ ਜਿਹੜਾ ਬੇਟਾ ਉਹ ਤੇ ਆਪਣੇ ਗਾਂ ਚੋਣ ਗਏ ਹਵੇਲੀ, ਉਹਨਾਂ ਵੇਖਿਆ ਵੀ ਘਰੇ ਇਕੱਲੀ ਹੋਊਗੀ, ਮੈਂ ਕੰਮ ਤੇ ਹੁੰਨਾ ਵਾਂ ਤੇ ਮੈਂ ਕੰਮ ਤੇ ਹੁੰਨਾ ਵਾਂ ਤੇ ਉਹ ਮੁੜ ਕੇ ਉਹ ਆਵਾਜ਼ਾਂ ਮਾਰਦਾ ਰਿਹਾ ਚਾਚੀ ਚਾਚੀ ਕਹਿ ਕੇ, ਤੇ ਮੁੜ ਕੇ ਉਹ ਲੜਕੀ ਨੇ ਬਾਹਰ ਨਿਕਲ ਕੇ ਇੱਥੇ ਵੇਖਿਆ ਤੇ ਉਹ ਉਹ ਨਾ ਇੱਥੋਂ ਅੰਦਰ ਹੀ ਆ ਗਿਆ ਵਾ, ਅੰਦਰ ਹੀ ਆ ਗਿਆ ਤੇ ਮੁੜ ਕੇ ਉਹ ਅਸ਼ਲੀਲ ਹਰਕਤਾਂ ਕਰਨ ਡਿਆ ਪਿਆ ਉਹਦੇ ਨਾਲ।
ਹੂੰ
ਮੁੜ ਕੇ ਉਹਨੇ ਨਾ ਰੌਲਾ ਪਾਇਆ, ਉਹਨੂੰ ਗਾਲਾਂ ਕੱਢੀਆਂ, ਉਹਨੂੰ ਭਜਾਤਾ ਇਹ, ਉਹ ਆਂਦਾ ਉਹਦੇ ਨਾਲ ਫੋਨ ਤੇ ਗੱਲ ਕਰ।
ਹੂੰ
ਬਸ ਉਹਦੀ ਦਰਖਾਸਤ ਅਸੀਂ ਦਿੱਤੀ ਹੈ ਥਾਣੇ, ਹੋਰ ਸਾਡਾ ਕੋਈ ਮਸਲਾ ਨਹੀਂ ਗਾ ਨਾਲ।
ਕੀ ਨਾਂ ਜੇ ਵੀਰ ਜੀ?
ਵੀਰ ਜੀ, ਮੇਰਾ ਨਾਮ ਦਲਬੀਰ ਸਿੰਘ ਨਿੱਕੂ ਆ।
ਪਿੰਡ ਕਿਹੜਾ ਜੀ?
ਠੀਕ ਗੱਲ।
ਤੁਹਾਡੇ ਪਿੰਡ ਦੀ ਇੱਕ ਔਰਤ ਆ ਤੇ ਉਹਨੇ ਤੁਹਾਡਾ ਵੀ ਵਿੱਚ ਨਾਂ ਲਿਆ ਕਿ ਰਾਤ ਜਦੋਂ ਕੁੱਟਮਾਰ ਕੀਤੀ, ਭੰਨ ਤੋੜ ਛੇੜਛਾੜ ਕੀਤੀ ਤੇ ਤੁਸੀਂ ਨਾਲ ਹੀ, ਤੇ ਕੀ ਮਸਲਾ ਉਹ?
ਵੀਰ ਜੀ, ਮੇਰਾ ਨਾਂ ਕੁੜੀ ਵਾਲੇ ਬੰਨੇ ਨਾਲ ਸੂਤਰ ਆ, ਨਾ ਮੇਰਾ ਮੁੰਡਿਆਂ ਨਾਲ ਸੂਤਰ ਆ। ਵੀਰ ਜੀ, ਮੇਰਾ ਨਜਾਇਜ਼ ਨਾਂ ਲਾਉਂਦੇ ਆ, ਮੇਰੇ ਪਿੰਡ 'ਚ ਇਨਕੁਆਇਰੀ ਕਰਾਉਣਾ, ਜੇ ਮੈਂ ਗਲਤ ਆ ਤੇ ਮੈਨੂੰ ਦੋਸ਼ੀ ਪਾਈ ਜਾਵੇ। ਮੇਰਾ ਪੇ- ਪੈਰ ਦੇ ਨਿਸ਼ਾਨ ਲਏ ਆ ਉੱਥੋਂ, ਤੇ ਜੇ ਮੈਂ ਦੋਸ਼ੀ ਆ ਤੇ ਮੇਰੇ ਘਰੋਂ ਜਾਂ ਮੇਰੇ ਬਾਹਰੋਂ ਇਨਕੁਆਇਰੀ ਮੇਰੀ ਕੀਤੀ ਹੋਵੇ ਯਾਰਾਂ ਦੋਸਤਾਂ ਤੋਂ।
ਤੁਹਾਡਾ
ਤੇ ਵੀਰ ਜੀ, ਮੈਨੂੰ ਜਾਣ ਕੇ ਫਸਾਉਣਾ ਚਾਹੁੰਦੇ ਆ।
ਤੇ ਤੁਹਾਡੇ ਕਹਿਣ ਦਾ ਭਾਵ ਕਿ ਤੁਹਾਡਾ ਕਿਸੇ ਨਾਲ ਲੈਣਾ ਦੇਣਾ ਨਹੀਂ ਆ।
ਵੀਰ ਜੀ, ਮੇਰਾ ਨਾ ਕੁੜੀਆਂ ਲੈਣ ਦੇ, ਨਾ ਮੇਰਾ ਮੁੰਡਿਆਂ ਨਾਲ ਲੈਣ ਲੈਣ ਦੇਣ ਆ। ਵੀਰ ਜੀ, ਆਪਾਂ ਕਿਸੇ ਨੂੰ ਕਮਾਉਂਦੇ ਨਹੀਂ ਆ ਤੇ ਆਪਣੇ ਬਾਣ- ਜਾਣ ਕੇ ਝੂਠਾ ਇਲਜ਼ਾਮ ਲਾਉਂਦੇ ਆ।
ਬੀਤੀ ਰਾਤ ਸਰ ਨੌ ਕੁ ਵਜੇ ਇੱਕ ਦਰਖਾਸਤ ਆਈ ਚਰਨ ਕੌਰ ਪਤਨੀ ਸੁਰਜੀਤ ਸਿੰਘ ਵੱਲੋਂ, ਕੋਈ ਉਹਦੇ ਨਾਲ ਕੁੱਟਮਾਰ ਹੋਈ ਆ, ਪਿੰਡ ਦੇ ਹੀ ਵਿਅਕਤੀਆਂ ਵੱਲੋਂ ਕੀਤੀ ਗਈ ਹੈ। ਸਰ, ਕੀ ਮਾਮਲਾ ਹੈ ਉਹ?
ਹਾਂ, ਇਹ ਇੱਕ ਇੱਕ ਦਰਖਾਸਤ ਦੇ ਕੇ ਗਏ ਨੇ, ਲੇਕਿਨ ਅਸੀਂ ਅਜੇ ਇਹਨਾਂ ਨੂੰ ਅਹ, ਬੁਲਾਇਆ ਇੱਥੇ ਦੋਨਾਂ ਪਾਰਟੀਆਂ ਨੂੰ ਤੇ ਜੋ ਵੀ ਮੈਟਰ ਹੋਊਗਾ ਉਹਨੂੰ ਅਹ, ਵੇਖ ਕੇ ਦੇਖ ਕੇ ਵੀ ਉਹਦਾ ਕੀ ਮਸਲਾ ਹੈ, ਉਹਨੂੰ ਆਪਾਂ ਸੌਰਟ ਆਊਟ ਕਰਾਂਗੇ। ਜੇ ਕਿਸੇ ਦੇ ਖਿਲਾਫ ਕੋਈ ਕਾਨੂੰਨ- ਕਾਨੂੰਨੀ ਕਾਰਵਾਈ ਕਰਨ ਲਈ ਬਣਦੀ ਹੋਊਗੀ ਤਾਂ ਆਪਾਂ ਕਾਰਵਾਈ ਕਰਾਂਗੇ। ਦੋਨਾਂ ਪਾਰਟੀਆਂ ਨੂੰ ਇੱਥੇ ਬੁਲਾਇਆ।
ਜਿਹੜੀ ਚਰਨ ਕੌਰ ਹੈ ਉਹ ਐਸੀ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ। ਉਹ ਕਹਿੰਦੀ ਵੀ ਮੇਰੇ ਨਾਲ ਮਤਲਬ ਕਿ ਜਿਨਸੀ ਛੇੜਛਾੜ ਵੀ ਹੋਈ ਹੈ। ਸਰ, ਕੋਈ ਇਨਕੁਆਇਰੀ ਵਗੈਰਾ?
ਕੋਈ ਵੈਰੀਫਾਈ ਕਰ ਲਾਂਗੇ ਇਹਨੂੰ, ਜੇ ਕੋਈ ਹੋਏਗੀ ਤਾਂ ਜ਼ਰੂਰ ਕਾਰਵਾਈ ਕਰਾਂਗੇ ਜੀ। ਇਹਨੂੰ ਵੈਰੀਫਾਈ ਕਰਾਂਗੇ ਜ਼ਰੂਰ ਪਹਿਲਾਂ, ਜੇ ਕੋਈ ਹੋਈ ਹੋਊਗੀ ਤਾਂ ਉਹਦੀ ਕਾਰਵਾਈ ਕੀਤੀ ਜਾਊਗੀ।
ਠੀਕ।